ਸਤਨਾਮ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਿੱਚ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੁਨੀਆ ਦੇ ਤਖਤੇ ਤੇ ਬਹੁਤ ਪੀਰ ਪੈਗੰਬਰ ਆਏ, ਪਰ ਆਏ ਤਾਂ ਸਨ ਕਿ ਰੱਬ ਦਾ ਸੁਨੇਹਾ ਦੇਣ ਵਾਸਤੇ, ਖੁਦਾ ਦਾ ਸੁਨੇਹਾ ਦੇਣ ਵਾਸਤੇ, ਪਰ ਖੁਦ ਹੀ ਖੁਦਾ ਬਣ ਕੇ ਬੈਠ ਗਏ। ਆਪਣੀ ਆਪਣੀ ਪੂਜਾ ਦੇ ਵਿੱਚ ਲੋਕਾਂ ਨੂੰ ਲਾ ਦਿੱਤਾ। ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਨਾ ਕਾਹੂ ਪਛਾਨਾ। ਜਿਹਦਾ ਸੁਨੇਹਾ ਦੇਣਾ ਸੀ ਉਹ ਭੁੱਲ ਗਏ। ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਪਰ ਦੂਸਰਾ ਪਾਸਾ ਨਿਮਰਤਾ ਦਾ ਘਰ, ਗੁਰੂ ਨਾਨਕ ਦਾ ਘਰ, ਜਿਨ੍ਹਾਂ ਨੇ ਆਪਣੇ ਆਪ ਨੂੰ ਰੱਬ ਕੀ ਕਹਿਣਾ ਸੀ, ਉਹਨਾਂ ਨੇ ਆਪਣੇ ਆਪ ਨੂੰ ਗੁਰੂ ਵੀ ਨਹੀਂ ਕਹਾਇਆ। ਇੱਥੋਂ ਤੱਕਰ ਬਾਣੀ ਦੇ ਵਿੱਚ ਆਪਾਂ ਪ੍ਰਮਾਣ ਪੜ੍ਹਦੇ ਹਾਂ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਸਤਿਗੁਰੂ ਕਹਿੰਦੇ ਨਾ ਬਾਣੀ ਦੇ ਵਿੱਚ, ਹਉ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਇਂਦੇ ਤਿਨ ਮੰਗਾ ਜੇ ਤੁਝੇ ਧਿਆਏ। ਸਾਰੇ ਹੀ ਆਪਣੀ ਆਪਣੀ ਪੂਜਾ ਦੇ ਵਿੱਚ ਲੱਗ ਗਏ, ਪਰ ਸਤਿਗੁਰੂ ਨੇ ਜਿਹੜਾ ਸੁਨੇਹਾ ਦਿੱਤਾ ਹੈ ਗੁਰੂ ਸ਼ਬਦ ਦਾ। ਇੱਕ ਉਦਾਹਰਨ ਆਪ ਜੀ ਦੇ ਸਾਹਮਣੇ ਰੱਖ ਰਿਹਾ, ਜੋ ਰੁਤਬਾ ਇਸਲਾਮ ਦੇ ਵਿੱਚ ਮੁਹੰਮਦ ਸਾਹਿਬ ਦਾ ਹੈ, ਉਹ ਰੁਤਬਾ ਕੁਰਾਨ ਦਾ ਨਹੀਂ ਹੈ। ਜੋ ਰੁਤਬਾ ਹਜ਼ਰਤ ਈਸਾ ਮਸੀਹ ਦਾ ਹੈ, ਉਹ ਬਾਈਬਲ ਦਾ ਨਹੀਂ ਹੈ। ਹਿੰਦੂ ਧਰਮ ਦੇ ਵਿੱਚ ਸ਼ਾਸਤਰਾਂ ਦਾ ਇੰਨਾ ਰੁਤਬਾ ਨਹੀਂ ਹੈ, ਜਿੰਨਾ ਰੁਤਬਾ ਕ੍ਰਿਸ਼ਨ ਜੀ ਦਾ ਹੈ ਓਨਾ ਰੁਤਬਾ ਗੀਤਾ ਦਾ ਨਹੀਂ ਹੈ। ਪਰ ਸਤਿਗੁਰੂ ਨੇ ਸਭ ਤੋਂ ਵੱਡਾ ਰੁਤਬਾ ਦਿੱਤਾ ਹੈ, ਗੁਰੂ ਸ਼ਬਦ ਨੂੰ ਦਿੱਤਾ ਹੈ। ਔਰ ਗੁਰੂ ਕੇ ਸ਼ਬਦ ਨੂੰ ਪ੍ਰਚਾਰਨ ਵਾਸਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਅਸੀਂ ਗੁਰਪੁਰਬ ਮਨਾ ਰਹੇ ਹਾਂ ਗੁਰੂ ਕਲਗੀਧਰ ਪਾਤਸ਼ਾਹ ਦਾ। ਇਹ ਦੋ ਚੀਜ਼ਾਂ ਗੁਰੂ ਸਾਹਿਬ ਜੀ ਦੀਆਂ ਪੱਲੇ ਬੰਨ੍ਹਣੀਆਂ ਹਨ। ਇੱਕ ਅਨੰਦਪੁਰ ਸਾਹਿਬ ਹੁਕਮ ਕੀਤਾ ਹੈ, ਇੱਕ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਕੀਤਾ। ਅਨੰਦਪੁਰ ਸਾਹਿਬ ਹੁਕਮ ਕੀਤਾ, ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਛਕੇ। ਔਰ ਹਜੂਰ ਸਾਹਿਬ ਦੀ ਧਰਤੀ ਤੇ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ਼ਬਦ ਗੁਰੂ ਨੂੰ ਜਿਹੜਾ ਰੁਤਬਾ ਹੈ ਸਿੱਖ ਧਰਮ ਦੇ ਵਿੱਚ, ਗੁਰੂ ਨੇ ਆਪਣਾ ਇੰਨਾ ਵੱਡਾ ਰੁਤਬਾ ਨਹੀਂ ਰੱਖਿਆ। ਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ। ਕਲਗੀਧਰ ਪਾਤਸ਼ਾਹ ਮਹਾਰਾਜ ਦੀ ਆਪਾਂ 2 ਦਿਨ ਤੋਂ ਬੇਨਤੀ ਕਰ ਰਿਹਾ ਮੈਂ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਜੰਗ ਦੇ ਵਿੱਚ ਹੁਣ ਬਾਦਸ਼ਾਹ ਹੈ ਗੁਰੂ ਕਲਗੀਧਰ ਪਾਤਸ਼ਾਹ, 40 ਸਿੰਘ ਤੇ 10 ਲੱਖ ਦੀ ਫੌਜ ਹੈ। ਹੁਣ ਬਾਦਸ਼ਾਹ ਹੀ ਮੁਕਾਬਲਾ ਕਰ ਸਕਦਾ ਨਾ ਏਡੀ ਫੌਜ ਦਾ। ਇੱਕ ਸਿੱਖ ਨੇ ਆ ਕੇ ਆਖਿਆ ਗੁਰੂ ਕਲਗੀਧਰ ਪਾਤਸ਼ਾਹ ਨੂੰ, ਸਤਿਗੁਰੂ ਮਹਾਰਾਜ, ਚਾਰੇ ਪਾਸੇ ਇਸ ਗੜ੍ਹੀ ਨੂੰ ਘੇਰ ਲਿਆ ਦੁਸ਼ਮਣਾਂ, ਲੱਖਾਂ ਦੀ ਫੌਜ ਹੈ। ਸਤਿਗੁਰੂ ਜੀ ਪ੍ਰਸੰਨ ਹੋ ਕੇ ਕਹਿੰਦੇ, ਕਲਗੀਧਰ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਰੱਬ ਕਿੱਡਾ ਮਿਹਰਬਾਨ ਹੈ, ਜਿੱਧਰ ਤੀਰ ਚਲਾਵਾਂਗੇ ਦੁਸ਼ਮਣ ਦੇ ਹੀ ਲੱਗੇਗਾ। ਚਾਰੇ ਪਾਸੇ ਦੁਸ਼ਮਣ ਹੈ, ਜਿੱਧਰ ਤੀਰ ਚਲਾਵਾਂਗੇ ਉੱਧਰ ਹੀ ਤੀਰ ਜਾ ਕੇ ਦੁਸ਼ਮਣ ਦੇ ਲੱਗਣਾ। ਔਰ ਇਤਿਹਾਸ ਲਿਖਦਾ ਕਿ ਚਮਕੌਰ ਦੀ ਗੜ੍ਹੀ ਵਿੱਚ ਜਿੰਨੇ ਤੀਰ ਚਲਾਏ ਓਨੇ ਗੁਰੂ ਪਾਤਸ਼ਾਹ ਨੇ ਜ਼ਿੰਦਗੀ ਭਰ 'ਚ ਨਹੀਂ ਚਲਾਏ ਸੀ।
ਦੋ ਚੀਜ਼ਾਂ ਮਿਲਦੀਆਂ ਚਮਕੌਰ ਦੀ ਗੜੀ 'ਚ, ਬਾਦਸ਼ਾਹ ਸੀ ਨਾ, ਇੱਕ ਤਾਂ 40 ਨੂੰ 10 ਲੱਖ ਦੇ ਨਾਲ ਲੜਾ ਦਿੱਤਾ। ਹੁਣ ਆਪ ਜੀ ਵੀ ਸੋਚ ਸਕਦੇ ਆ, ਆਪਣੇ ਪੁੱਤਰਾਂ ਨੂੰ ਵੀ ਲੈ ਕੇ ਜਾ ਸਕਦਾ ਸੀ ਕਲਗੀਧਰ ਪਾਤਸ਼ਾਹ। ਆਪਣੇ ਸਿੱਖ ਲੈ ਗਿਆ ਸੀ ਨਾ, ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਨੂੰ ਲੈ ਕੇ ਗਿਆ ਨਾ, ਤੇ ਗੁਰੂ ਪਾਤਸ਼ਾਹ ਆਪਣੇ ਪੁੱਤਰਾਂ ਨੂੰ ਵੀ ਲੈ ਕੇ ਜਾ ਸਕਦਾ ਸੀ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਨੂੰ, ਪਰ ਨਹੀਂ, ਪਹਿਲਾਂ ਆਪਣੇ ਪੁੱਤਰ ਸ਼ਹੀਦ ਕਰਾਏ। ਇੱਕ ਇਤਿਹਾਸ ਬਣਾ ਦਿੱਤਾ ਦੁਨੀਆ ਦੇ ਵਿੱਚ। ਇਤਿਹਾਸ ਇੰਨੇ ਆ ਦੁਨੀਆ ਦੇ ਵਿੱਚ, ਮਹਾਭਾਰਤ ਦਾ ਪੜ੍ਹ ਲਓ, ਆਪਣੇ ਪੁੱਤਰ ਬਚਾ ਲਏ ਸੀ ਤੇ ਆਪਣੇ ਸੇਵਕਾਂ ਨੂੰ ਮਰਵਾ ਲਿਆ ਸੀ। ਪਰ ਇੱਧਰ ਆਪਣੇ ਸੇਵਕਾਂ ਨੂੰ ਬਚਾਇਆ, ਆਪਣੇ ਸਿੱਖਾਂ ਨੂੰ ਬਚਾ ਲਿਆ, ਆਪਣੇ ਪੁੱਤਰ ਸ਼ਹੀਦ ਕਰਾ ਲਏ। ਤੇ ਦਰਵੇਸ਼ ਕਿੰਨਾ ਹੈ, ਜਦੋਂ ਪੁੱਤਰ ਸ਼ਹੀਦ ਹੁੰਦੇ ਆ ਸ਼ੁਕਰ ਕਰਦੇ ਆ ਅਕਾਲ ਪੁਰਖ ਦਾ। ਕੀ ਕਹਿੰਦੇ ਹਨ? ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਉਹਨੇ ਨਹੀਂ ਆਖਿਆ ਕਿ ਮੇਰੇ ਪੁੱਤਰਾਂ ਦੇ ਜੈਕਾਰੇ ਲਾਓ, ਇਹ ਤਾਂ ਸਾਡੀ ਭਾਵਨਾ ਹੈ। ਉਹਨੇ ਨਹੀਂ ਆਖਿਆ ਕਿ ਮੇਰੇ ਪੁੱਤਰਾਂ ਦੇ ਬੋਲ ਬਾਲੇ ਹੋਣ। ਕੀ ਪੜ੍ਹਦੇ ਅਰਦਾਸ ਵਿੱਚ? ਕਹਿੰਦੇ ਖਾਲਸਾ ਜੀ ਕੇ ਬੋਲ ਬਾਲੇ। ਆਪਣੀ ਜੈ ਜੈਕਾਰ ਨਹੀਂ ਕਰਾਈ, ਆਪਣੇ ਬੋਲ ਬਾਲੇ ਨਹੀਂ ਕਰਾਏ, ਖਾਲਸੇ ਜੀ ਕੇ ਬੋਲ ਬਾਲੇ। ਸਾਧ ਸੰਗਤ ਜੀ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਿਹਨਾਂ ਦਾ ਸਮੁੱਚਾ ਜੀਵਨ ਸੰਘਰਸ਼ ਦੇ ਨਾਲ ਸੀ, ਪਰ ਜਿੱਥੇ ਅਸੀਂ ਪ੍ਰੇਮ ਦੀਆਂ ਗੱਲਾਂ ਪੜ੍ਹਦੇ ਹਾਂ, ਦਰਵੇਸ਼ ਸੀ, ਰੂਹਾਨੀਅਤ ਸੀ ਕਲਗੀਧਰ ਪਾਤਸ਼ਾਹ ਦੇ ਕੋਲ। ਇਸੇ ਕਰਕੇ ਭਾਈ ਨੰਦ ਲਾਲ ਸਿੰਘ ਜੀ ਕਹਿ ਰਹੇ ਆ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਹਿੰਦੇ ਇੱਕ ਵਿਦਵਾਨ ਨੇ ਸੋਚਿਆ ਕਿ ਮੈਂ ਦੇਖਣਾ ਚਾਹੁੰਦਾ ਕਿ ਗੁਰੂ ਕਲਗੀਧਰ ਪਾਤਸ਼ਾਹ ਦੇ ਇੰਨੇ ਵਿਖੜੇ ਸਮੇਂ ਆਏ ਆ। ਆਪਾਂ ਇਤਿਹਾਸ ਪੜ੍ਹਦੇ ਹਾਂ ਸਾਧ ਸੰਗਤ ਜੀ, ਕੋਈ ਅੱਖ ਐਸੀ ਨਹੀਂ ਜਿਹੜੀ ਰੋਂਦੀ ਨਹੀਂ ਹੈ, ਪਰ ਜਿਹਦੇ ਨਾਲ ਬੀਤੀ ਹੋਏਗੀ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆਏ ਹੋਣਗੇ ਨਾ, ਉਹਨੇ ਤਾਂ ਉਲਾਂਭਾ ਦਿੱਤਾ ਹੋਏਗਾ ਨਾ। ਉਸ ਵਿਦਵਾਨ ਨੇ ਸੋਚਿਆ ਕਿ ਚਲੋ ਮੈਂ ਇਤਿਹਾਸ ਲਿਖਦਾ ਹਾਂ। ਪਟਨਾ ਸਾਹਿਬ ਦੀ ਧਰਤੀ ਤੇ ਚਲਾ ਗਿਆ ਕਿ ਬਚਪਨ ਦੇ 6 ਸਾਲ ਬੀਤੇ ਆ, ਕਿ ਕਲਗੀਧਰ ਪਾਤਸ਼ਾਹ ਦੀ ਅੱਖਾਂ ਵਿੱਚ ਹੰਝੂ ਆਏ ਸੀ, ਅੱਥਰੂ ਆਏ ਸੀ। ਤੇ ਪਟਨੇ ਦੀ ਧਰਤੀ ਨੇ ਆਖਿਆ ਵੀ ਇਹ ਹੋ ਸਕਦਾ ਕਿ ਬਚਪਨ ਵਿੱਚ ਬੱਚੇ ਰੋਂਦੇ ਆ, ਪਰ ਕਲਗੀਧਰ ਪਾਤਸ਼ਾਹ ਐਸਾ ਸੀ ਜਿਹੜੇ ਰੋ ਰਹੇ ਸਨ ਉਹਨਾਂ ਨੂੰ ਵੀ ਹਸਾ ਕੇ ਚਲਾ ਗਿਆ।
ਉਹਨਾਂ ਨੂੰ ਵੀ ਹਸਾ ਕੇ ਚਲਾ ਗਿਆ। ਭਾਵੇਂ ਰਾਜਾ ਫਤਿਹ ਚੰਦ ਮੈਣੀ ਦੀ ਰਾਣੀ ਸੀ, ਕਰੀਮ ਬਖਸ਼, ਰਹੀਮ ਬਖਸ਼ ਸਨ, ਕਿੰਨੇ ਮਿਲੇ ਆ ਪਟਨਾ ਸਾਹਿਬ ਦੀ ਧਰਤੀ ਤੇ। ਹਾਂ, ਜੇ ਤੂੰ ਪੁੱਛਣਾ ਕਿ ਗੁਰੂ ਗੋਬਿੰਦ ਸਿੰਘ ਕਦੇ ਰੋਇਆ ਸੀ, ਉਹਦੀਆਂ ਅੱਖਾਂ ਵਿੱਚ ਅੱਥਰੂ ਆਏ ਸੀ ਜਾਂ ਉਲਾਂਭਾ ਦਿੱਤਾ ਸੀ, ਤੇ ਅਨੰਦਪੁਰ ਸਾਹਿਬ ਧਰਤੀ ਤੇ ਜ਼ਿਆਦਾ ਸਮਾਂ ਬਤੀਤ ਕੀਤਾ, ਉੱਥੇ ਜਾ ਕੇ ਪੁੱਛ ਲੈ। ਕਹਿੰਦੇ ਜਦੋਂ ਅਨੰਦਪੁਰ ਸਾਹਿਬ ਪਹੁੰਚੇ, ਵਿਦਵਾਨ ਪੁੱਛਦਾ ਅਨੰਦਪੁਰ ਦੀ ਧਰਤੀ ਨੂੰ, ਕਹਿਣ ਲੱਗੇ ਕਦੇ ਗੁਰੂ ਗੋਬਿੰਦ ਸਿੰਘ ਨੇ ਆਪਣੀ ਅੱਖਾਂ ਵਿੱਚ ਅੱਥਰੂ ਬਹਾਏ ਸੀ? ਕਿਉਂਕਿ 9 ਸਾਲ ਦੀ ਉਮਰ ਦੇ ਵਿੱਚ ਪਿਤਾ ਦਾ ਸੀਸ ਆਇਆ ਸੀ। ਤੇ ਕਹਿੰਦੇ ਨਹੀਂ, ਮੈਂ ਤਾਂ ਨਹੀਂ ਦੇਖਿਆ ਇਹਦੀ ਅੱਖਾਂ ਵਿੱਚ ਅੱਥਰੂ ਸੀ। ਉਹ ਤਾਂ ਜਦੋਂ ਪਿਤਾ ਦਾ ਸੀਸ ਆਇਆ ਨਾ, ਤੇ ਉਸ ਵੇਲੇ ਸਾਰਾ ਪਰਿਵਾਰ ਇਕੱਠਾ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਮਾਤਾ, ਮਾਤਾ ਨਾਨਕੀ ਜੀ ਵੀ ਸਨ। ਤੇ ਜੋ ਸਵਾਲ ਕੀਤਾ ਸੀ, ਕਿਉਂਕਿ ਰੁਮਾਲਿਆਂ ਦੇ ਵਿੱਚ ਲਪੇਟਿਆ ਹੋਇਆ ਸੀਸ ਭਾਈ ਜੈਤਾ ਜੀ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸਨ। ਮਾਤਾ ਨੇ ਪੁੱਛਿਆ ਸੀ, ਮਾਤਾ ਪੁੱਛੇ ਲਾਲ ਜੀਓ ਇਹ ਕੀ ਵਸਤੂ ਹੈ ਆਈ? ਮਾਤਾ ਇਹ ਔਰੰਗਜ਼ੇਬ ਨੇ ਸਾਨੂੰ ਨਵੀਂ ਸੁਗਾਤ ਘਲਾਈ, ਇਸ ਸੁਗਾਤ ਦਾ ਮੁੱਲ ਚੁਕਾਇਆ, ਹੁਣ ਤੇਗ ਨਾਲ ਹੀ ਜਾਊ, ਭਾਰਤ ਦੇ ਵਿੱਚ ਹੁਣ ਮੁਗਲ ਕਾਲ ਦਾ ਚਿੰਨ੍ਹ ਨਜ਼ਰ ਨਾ ਆਊ। ਮਾਤਾ ਕਹੇ ਮੈਂ ਵਿਧਵਾ ਹੋ ਗਈ, ਮੈਨੂੰ ਇਸ ਦਾ ਫਿਕਰ ਨਾ ਕੋਈ, ਮੈਂ ਸ਼ੁਕਰ ਕਰਾਂ ਕਿ ਭਾਰਤ ਮਾਤਾ ਅੱਜ ਬੁੱਢ ਸੁਹਾਗਣ ਹੋਈ। ਅੱਥਰੂ ਨਹੀਂ ਬਹਾਇਆ, 8 ਮਹੀਨੇ ਘੇਰਾ ਪਾਈ ਰੱਖਿਆ ਪਹਾੜੀ ਰਾਜਿਆਂ ਨੇ, ਮੁਗਲਾਂ ਦੀਆਂ ਫੌਜਾਂ ਨੇ। ਕਹਿੰਦੇ ਜੇ ਪੁੱਛਣਾ ਨਾ ਤੇ ਸਰਸਾ ਤੇ ਜਾ ਕੇ ਪੁੱਛ, ਜਦੋਂ ਪਰਿਵਾਰ ਵਿਛੜ ਜਾਂਦਾ। ਆਪਾਂ ਅੱਜ ਸਾਰੇ ਇੱਥੇ ਜਿੰਨੇ ਤੁਸੀਂ ਬੈਠੇ ਹੋ ਗ੍ਰਸਤੀ ਹੋ, ਸਾਡਾ ਬੱਚਾ ਸਕੂਲ ਚਲੇ ਜਾਏ, 1 ਘੰਟਾ ਲੇਟ ਹੋ ਜਾਏ, 2, ਸਾਡੀ ਹਾਲਤ ਕੀ ਹੁੰਦੀ ਹੈ? ਰੋਨੇ ਆ ਅਸੀਂ। ਕਦੇ ਪੁੱਛੋ ਗੁਰਬਾਣੀ, ਗੁਰਬਾਣੀ ਕਹਿ ਰਹੀ, ਮੈਂ ਨਹੀਂ ਕਹਿ ਰਿਹਾ। ਉਹ ਵੀ ਇੱਥੇ ਹਿੰਦੁਸਤਾਨ ਦੇ ਵਿੱਚ ਐਡੇ ਐਡੇ ਆਪਣੇ ਆਪ ਨੂੰ ਕਹਾਉਣ ਵਾਲੇ ਰਾਜੇ ਹੋਏ ਆ, ਜਿਹੜੇ ਜੰਗਲਾਂ ਵਿੱਚ ਰੋਂਦੇ ਸੀ। ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ। ਇਹ ਕਲਗੀਧਰ ਦਾ ਹੀ ਜਿਗਰਾ ਸੀ। ਸਰਸਾ ਨੂੰ ਜਾ ਕੇ ਪੁੱਛਿਆ ਵੀ ਤਿੱਥੇ ਪਰਿਵਾਰ ਦੇ 3 ਟੋਟੇ ਹੋ ਗਏ, ਪਰਿਵਾਰ ਦਾ ਵਿਛੋੜਾ ਹੋ ਗਿਆ, ਪਰਿਵਾਰ ਅਲੱਗ-ਅਲੱਗ ਹੋ ਗਿਆ। ਕਹਿਣ ਲੱਗੇ ਕਿਤੇ ਉਹਨੇ ਆਵਾਜ਼ਾਂ ਤਾਂ ਨਹੀਂ ਮਾਰੀਆਂ ਸੀ ਵੀ ਮੇਰਾ ਅਜੀਤ ਸਿੰਘ ਕਿੱਥੇ ਆ, ਮੇਰਾ ਫਤਿਹ ਸਿੰਘ ਕਿੱਥੇ ਆ, ਮੇਰੇ ਮਹਿਲ ਕਿੱਥੇ ਆ? ਤੇ ਉਸ ਸਰਸਾ ਦੀ ਧਰਤੀ ਨੇ ਆਖਿਆ ਸੀ ਕਿ ਉਹਨੇ ਆਵਾਜ਼ ਦਿੱਤੀ ਸੀ। ਤੇ ਵਿਦਵਾਨ ਦੇ ਕੰਨ ਖੜੇ ਹੋ ਗਏ ਵੀ ਕਿਤੇ ਤਾਂ ਗੁਰੂ ਗੋਬਿੰਦ ਸਿੰਘ ਨੇ ਉਲਾਂਭਾ ਦਿੱਤਾ ਹੀ ਹੈ ਨਾ, ਕੰਨ ਖੜੇ ਹੋਏ ਆ ਨਾ। ਤੇ ਕਹਿੰਦੇ ਜਿਸ ਵੇਲੇ ਉਸ ਧਰਤੀ ਸਰਸਾ ਤੋਂ ਪੁੱਛਦਾ ਵਿਦਵਾਨ, ਮੈਂ ਦੱਸ ਕੀ ਆਵਾਜ਼ ਦਿੱਤੀ ਸੀ? ਕਹਿਣ ਲੱਗੇ ਆਵਾਜ਼ ਉਹਨੇ ਆਪਣੇ ਪਰਿਵਾਰ ਨੂੰ ਨਹੀਂ ਦਿੱਤੀ ਸੀ, ਆਪਣੇ ਸਾਹਿਬਜ਼ਾਦਿਆਂ ਨੂੰ ਨਹੀਂ ਦਿੱਤੀ ਸੀ, ਉਹਨੇ ਆਵਾਜ਼ ਦਿੱਤੀ ਸੀ ਆਪਣੇ ਸਿੱਖਾਂ ਨੂੰ, ਸਿੱਖੋ ਅੰਮ੍ਰਿਤ ਵੇਲਾ ਹੋ ਗਿਆ ਤੇ ਆਸਾ ਕੀ ਵਾਰ ਦਾ ਕੀਰਤਨ ਸ਼ੁਰੂ ਕਰੋ। ਇਹ ਆਵਾਜ਼ ਦਿੱਤੀ ਸੀ। ਹਾਂ, ਜੇ ਪੁੱਛਣਾ ਕਿ ਗੁਰੂ ਗੋਬਿੰਦ ਸਿੰਘ ਦੀ ਅੱਖਾਂ ਵਿੱਚ ਅੱਥਰੂ ਆਏ ਸੀ ਤੇ ਚਮਕੌਰ ਜਾ ਕੇ ਪੁੱਛ, ਕਿਉਂਕਿ 18 ਤੇ 14 ਸਾਲ ਦੀ ਉਮਰ ਦੇ ਵਿੱਚ 2 ਪੁੱਤਰ ਸ਼ਹੀਦ ਹੋਏ ਸਨ, ਜਿਹਨਾਂ ਦੀਆਂ ਲਾਸ਼ਾਂ ਦੇ ਕੋਲ ਗੁਰੂ ਗੋਬਿੰਦ ਸਿੰਘ ਨਿਕਲ ਕੇ ਗਿਆ ਸੀ।
ਚਮਕੌਰ ਜਾ ਕੇ ਪੁੱਛਦਾ। ਚਮਕੌਰ ਦੀ ਧਰਤੀ ਕਹਿੰਦੀ ਹੈ ਉਹ ਤਾਂ ਇੱਥੇ ਪੁੱਤਰਾਂ ਦੀਆਂ ਲਾਸ਼ਾਂ ਤੇ ਵੀ ਜੈਕਾਰੇ ਲਾਉਂਦਾ ਸੀ। ਜਦੋਂ ਨਿਕਲੇ ਸੀ ਨਾ ਕਲਗੀਧਰ ਪਾਤਸ਼ਾਹ ਹਨੇਰੇ ਵਿੱਚ, ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਸਤਿਗੁਰ ਦੇ ਚਰਨ, ਸਤਿਗੁਰ ਦਾ ਪੈਰ ਇੱਕ ਕੱਪੜੇ ਵਿੱਚ ਅੜ ਗਿਆ ਸੀ। ਸਤਿਗੁਰ ਨੇ ਪਿਛਾਂਹ ਮੁੜ ਕੇ ਦੇਖਿਆ ਤੇ ਜਦੋਂ ਬਿਜਲੀ ਲਿਸ਼ਕੀ ਤੇ ਬਾਬਾ ਅਜੀਤ ਸਿੰਘ ਦੀ ਲਾਸ਼ ਪਈ ਸੀ। ਉਧਰ ਭਾਈ ਦਇਆ ਸਿੰਘ ਨੇ ਦੇਖ ਲਿਆ। ਭਾਈ ਦਇਆ ਸਿੰਘ ਕਹਿਣ ਲੱਗਾ, ਸਤਿਗੁਰ ਮਾਰ ਕਮਰ ਕੱਸਾ ਖੋਲ੍ਹਣ ਲੱਗਾ, ਸਤਿਗੁਰ ਜੀ ਅਜੀਤ ਸਿੰਘ ਦੀ ਲਾਸ਼ ਪਈ ਆ, ਕਫਨ ਪਾ ਦਈਏ। ਸਤਿਗੁਰ ਕਹਿੰਦੇ ਨਹੀਂ, ਕਮਰ ਕੱਸਾ ਦੁਬਾਰਾ ਬੰਨ੍ਹ ਲਾ, ਜਿੰਨੇ ਬਾਕੀ ਸ਼ਹੀਦ ਹੋਏ ਨਾ ਉਹ ਵੀ ਮੇਰੇ ਪੁੱਤਰ ਹੈ, ਉਹ ਵੀ ਤਾਂ ਮੇਰੇ ਪੁੱਤਰ ਹੈ ਨਾ ਜਿਹੜੇ ਸ਼ਹੀਦ ਹੋਏ ਆ। ਇਹ ਕਿਹਾ ਨਹੀਂ ਗੁਰੂ ਸਾਹਿਬ ਨੇ, ਕਰਕੇ ਦਿਖਾਇਆ। ਭਾਈ ਜੈਤੇ ਨੂੰ ਆਖਿਆ ਸੀ ਨਾ, ਰੰਗਰੇਟਾ ਗੁਰੂ ਕਾ ਬੇਟਾ। ਚਮਕੌਰ ਸਾਹਿਬ ਆਖਿਆ ਇਹ ਵੀ ਤਾਂ ਮੇਰੇ ਪੁੱਤਰ ਹੈ। ਉਹਨਾਂ ਨੂੰ ਵੀ ਆਖਿਆ ਚਲੋ ਇਹ ਤਾਂ ਸਿੱਖ ਸਨ ਨਾ, ਅੰਮ੍ਰਿਤਧਾਰੀ ਸਨ, ਉਹਨਾਂ ਨੂੰ ਵੀ ਆਪਣੇ ਪੁੱਤਰ ਬਣਾਇਆ ਜਿਨ੍ਹਾਂ ਨੇ ਸਤਿਗੁਰੂ ਦਾ ਸਾਥ ਦਿੱਤਾ ਗਨੀ ਖਾਂ ਤੇ ਨਬੀ ਖਾਂ ਨੂੰ। ਉਹਨਾਂ ਕਹਿੰਦਾ ਮੇਰੇ ਲਕੀਰ ਪੁੱਤਰ ਹੈ ਕਲਗੀਧਰ ਪਾਤਸ਼ਾਹ ਨੇ ਆਖਿਆ। ਫਿਰ ਆਖਰ ਵਿੱਚ ਕਹਿ ਦਿੱਤਾ ਨਾ, ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਉਹ ਕਲਗੀਧਰ ਦਾ ਜਿਗਰਾ। ਚਮਕੌਰ ਦੀ ਗਲੀ ਕਹਿੰਦੀ ਇੱਥੇ ਤਾਂ ਜੈਕਾਰੇ ਲਾਉਂਦਾ ਗਿਆ ਕਲਗੀਧਰ ਪਾਤਸ਼ਾਹ, ਤਾੜੀ ਮਾਰ ਕੇ ਗਿਆ। ਆ ਤਾੜੀ ਕਦੋਂ ਮਾਰਦੇ ਆਪਾਂ? ਜਦੋਂ ਖੁਸ਼ੀ ਹੁੰਦੀ ਨਾ ਉਸੇ ਵੇਲੇ ਤਾੜੀ ਮਾਰਦੇ ਆ ਨਾ, ਕੋਈ ਚੰਗੀ ਗੱਲ ਸੁਣਦੇ ਆ ਤਾੜੀ ਮਾਰਦੇ ਆ। ਇੱਕ ਸੰਦੇਸ਼ ਦੇ ਕੇ ਗਿਆ ਦੁਨੀਆ ਦੇ ਲੋਕੋ, ਮੈਂ ਕੋਈ ਇੱਥੇ ਨਾਰਾਜ਼ ਹੋ ਕੇ ਉਦਾਸ ਹੋ ਕੇ ਨਹੀਂ ਜਾ ਰਿਹਾ ਪੁੱਤਰਾਂ ਦੀਆਂ ਲਾਸ਼ਾਂ ਦੇਖ ਕੇ, ਮੈਂ ਖੁਸ਼ੀ-ਖੁਸ਼ੀ ਜਾ ਰਿਹਾ। ਕਹਿੰਦੇ ਜਾ ਕੇ ਫਿਰ ਤੂੰ ਮਾਛੀਵਾੜੇ ਪੁੱਛ ਲੈ, ਮਾਛੀਵਾੜੇ ਤਾਂ ਗੀਤ ਗਾ ਰਿਹਾ ਸੀ, ਉਹਦਾ ਸ਼ੁਕਰ ਕਰਦਾ ਸੀ। ਰਾਏਕੋਟ ਦੇ ਮੁਕਾਮ ਤੋਂ ਪੁੱਛ ਲੈ ਜਾ ਕੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਆਉਂਦੀ ਹੈ। ਕਹਿੰਦੇ ਉੱਥੇ ਤਾਂ ਸੰਗਤਾਂ ਰੋਂਦੀਆਂ ਸੀ, ਇੱਥੇ ਤਾਂ ਕਲਗੀਧਰ ਪਾਤਸ਼ਾਹ ਉਹਨਾਂ ਨੂੰ ਕਹਿੰਦਾ ਸੀ, ਕਬੀਰ ਸੰਤ ਮੋਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਪੜੇ ਜੋ ਹਾਟੇ ਹਾਟ ਬਕਾਏ। ਰੋਣਾ ਉਹਨਾਂ ਨੂੰ ਚਾਹੀਦਾ ਜਿਹੜੇ ਰੱਬ ਤੋਂ ਟੁੱਟ ਜਾਂਦੇ ਆ। ਇਹ ਜਿਗਰਾ ਕਲਗੀਧਰ ਪਾਤਸ਼ਾਹ ਦਾ ਸਾਧ ਸੰਗਤ ਜੀ। ਤੇ ਜਿਹਨੇ ਸਾਡੇ ਉੱਪਰ ਕਿਰਪਾ ਕੀਤੀ, ਬਾਦਸ਼ਾਹ ਵੀ ਹੈ ਤੇ ਦਰਵੇਸ਼ ਵੀ ਹੈ। ਬਾਦਸ਼ਾਹ ਹੈ, ਹੱਥ ਦੇ ਵਿੱਚ ਸ਼ਮਸ਼ੀਰ ਪਕੜੀ ਹੈ, ਇੱਕ ਸੀਸ ਦੀ ਮੰਗ ਕੀਤੀ ਹੈ, ਦੋ ਸੀਸ ਮੰਗੇ ਆ, ਪੰਜ ਸੀਸ ਪੂਰੇ ਕਰ ਦਿੱਤੇ। ਇਹ ਸਾਡਾ ਗੁਣ ਭਰ ਦਿੱਤਾ, ਦਇਆ ਧਰਮ ਹਿੰਮਤ ਮੋਹਕਮ ਸਾਹਿਬ, ਸਾਡੇ ਅੰਦਰ ਗੁਣ ਪਾ ਦਿੱਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ। ਅੱਜ ਤਾਂ ਬੜਾ ਕਿੰਤੂ ਪਰੰਤੂ ਹੁੰਦਾ। ਅੱਜ ਕਹਿੰਦੇ ਲਓ ਜੀ ਮੈਂ ਤਾਂ ਉੱਥੇ ਅੰਮ੍ਰਿਤ ਛਕਿਆ, ਮੈਂ ਤਾਂ ਫਲਾਨੀ ਜਗ੍ਹਾ ਦਾ ਅੰਮ੍ਰਿਤ ਛਕਿਆ, ਮੈਂ ਫਲਾਣੇ ਬਾਬਾ ਜੀ ਕੋਲ ਅੰਮ੍ਰਿਤ ਛਕਿਆ। ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਇੱਕ ਭੈਣ ਜੀ ਪੁੱਛ ਰਹੇ ਸਨ ਕਿ ਹਜ਼ੂਰ ਸਾਹਿਬ ਛਕ ਲਈਏ। ਮੈਂ ਕਿਹਾ ਜਿੱਥੇ ਮਰਜ਼ੀ ਛਕ ਲਓ, ਅੰਮ੍ਰਿਤ ਤਾਂ ਅੰਮ੍ਰਿਤ ਹੁੰਦਾ। ਕਹਿੰਦੇ ਉੱਥੇ ਮੀਟ ਖਾਣ ਨੂੰ ਮਨਾ ਨਹੀਂ ਕਰਦੇ।
ਦੇਖੋ, ਇੱਦਾਂ ਦੀ ਸਾਡੀ ਸੋਚ ਹੈ। ਅਸੀਂ ਅੰਮ੍ਰਿਤ ਵੀ ਵੰਡ ਦਿੱਤਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅੰਮ੍ਰਿਤ ਸੀ, ਜਿਹੜੀ ਅੰਮ੍ਰਿਤ ਦੇ ਉੱਪਰ ਵੀ ਕਿੰਤੂ ਪਰੰਤੂ ਇੱਦਾਂ ਹੋਇਆ ਹੋਣਾ। ਕਈਆਂ ਨੇ ਆਖਿਆ ਬੱਕਰੇ ਵੱਢੇ ਹੋਣੇ ਆ, ਵੀ ਇੱਦਾਂ ਕਿੱਦਾਂ ਹੋ ਗਿਆ, ਸੀਸ ਵੱਢ ਦੇ ਜੁਦਾ ਕਰ ਦਿੱਤੇ। ਗੁਰੂ ਸਾਹਿਬ ਦੇ ਵਿੱਚ ਤਾਕਤ ਹੈ, ਗੁਰੂ ਸਮਰੱਥ ਹੈ। ਕਿਸੇ ਅਦੀਬ ਨੇ ਬਹੁਤ ਸੋਹਣਾ ਲਿਖਿਆ, ਪਾਕ ਨਬੀ ਜਦ ਮਹਿਸ਼ਰ ਵੇਲੇ ਮੋਈ ਖਲਕ ਜਗਾ ਸਕਦਾ ਹੈ, ਹਜ਼ਰਤ ਈਸਾ ਇੱਕ ਮਾਈ ਦਾ ਮੋਇਆ ਪੁੱਤ ਜਵਾ ਸਕਦਾ ਹੈ, ਰਾਮ ਤੇ ਲక్ష్ਮਣ ਮੂਰਛਾ ਪਿੱਛੋਂ ਜੇ ਮੁੜ ਕੇ ਹੋਸ਼ ਵਿੱਚ ਆ ਸਕਦਾ ਹੈ, ਸ਼ਿਵਜੀ ਜਦੋਂ ਗਣੇਸ਼ ਦੇ ਤਨ ਤੇ ਹਾਥੀ ਦਾ ਸੁੰਡ ਲਾਹ ਸਕਦਾ ਹੈ, ਜੋ ਦੁਨੀਆ ਤੇ ਹੋ ਨਹੀਂ ਸਕਦਾ ਉਹ ਵੀ ਕੀਤਾ ਜਾ ਸਕਦਾ ਹੈ, ਫਿਰ ਗੁਰੂ ਗੋਬਿੰਦ ਸਿੰਘ ਵੀ ਮੋਇਆਂ ਵਿੱਚ ਮੁੜ ਕੇ ਜ਼ਿੰਦਗੀ ਪਾ ਸਕਦਾ ਹੈ। ਇਹ ਕਲਗੀਧਰ ਪਾਤਸ਼ਾਹ, ਸਤਿਗੁਰ ਮੇਰਾ ਸਰਬ ਪ੍ਰਤਪਾਲੇ, ਸਤਿਗੁਰ ਮੇਰਾ ਮਾਰ ਜਿਵਾਲੇ। ਉਹ ਜੀਵਨ ਦੇਣ ਵਾਲਾ ਦਾਤਾ ਹੈ। ਸਤਿਗੁਰੂ ਨੇ ਜੀਵਨ ਦਿੱਤਾ ਸਾਧ ਸੰਗਤ ਜੀ। ਉਹ ਬਾਦਸ਼ਾਹ ਦਰਵੇਸ਼ ਹੈ ਤੇ ਉਹ ਪੰਜ ਪਿਆਰੇ ਨੂੰ ਅੰਮ੍ਰਿਤ ਪਾਣ ਕਰਾਉਂਦਾ ਹੈ ਤੇ ਪੰਜਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਮੰਗਦਾ ਹੈ। ਅੱਜ ਲੋੜ ਹੈ ਕਿ ਅਸੀਂ ਅੰਮ੍ਰਿਤ ਦੇ ਅਭਿਲਾਖੀ ਬਣੀਏ। ਆ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ ਸ਼ਬਦ, ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਵਾਪਾਰੀ ਜੀ। ਤੇ ਜਿੱਦਣ ਸਾਡੇ ਅੰਦਰ ਭਾਵਨਾ ਹੋਏਗੀ, ਹੁਣ ਕਈਆਂ ਨੂੰ ਕਹੋ ਨਾ ਅੰਮ੍ਰਿਤ ਛਕ ਲਓ, ਬਹੁਤ ਕਾਫੀ ਗਿਣਤੀ ਵਿੱਚ ਆਪ ਜੀ ਅੰਮ੍ਰਿਤਧਾਰੀ ਹੋ, ਪਰ ਕਈ ਅੱਧੇ ਪੱਕੇ ਹੁੰਦੇ ਆ, ਲਓ ਜੀ ਅੰਮ੍ਰਿਤ ਬੜਾ ਔਖਾ ਹੈ, ਨਿਭਣਾ ਨਹੀਂ ਹੈ ਸਾਡੇ ਕੋਲ। ਫਿਰ ਕਹਿੰਦੇ ਅੰਮ੍ਰਿਤ ਟੁੱਟ ਗਿਆ, ਅੰਮ੍ਰਿਤ ਕੋਈ ਧਾਗਾ ਥੋੜ੍ਹੇ ਆ। ਬਹਾਨੇ ਬਹੁਤ ਹੁੰਦੇ ਆ ਨਾ ਕਈ ਵੇਲੇ। ਇੱਕ ਉਦਾਹਰਨ ਦੇ ਰਿਹਾ, ਪ੍ਰਿੰਸੀਪਲ ਹਰਭਜਨ ਸਿੰਘ ਜੀ, ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਉਹਨਾਂ ਨੇ ਇੱਕ ਜਗ੍ਹਾ ਲਿਖਿਆ, ਕਹਿੰਦੇ ਮੇਰਾ 12 ਸਾਲ ਦਾ ਪੁੱਤਰ ਸੀ ਤੇ ਉਹਨੇ ਕਿਹਾ ਮੈਂ ਅੰਮ੍ਰਿਤ ਛਕਣਾ, ਤੇ ਕਹਿੰਦੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਲੈ ਗਿਆ। ਐਤਵਾਰ ਤੇ ਬੁੱਧਵਾਰ ਉੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ। ਤੇ ਕਹਿੰਦੇ ਜਿਸ ਵੇਲੇ ਬੱਚੇ ਨੂੰ ਭੇਜ ਦਿੱਤਾ, ਮੈਂ ਬਾਹਰ ਬੈਠ ਗਿਆ, ਪਰਕਰਮਾ ਦੇ ਵਿੱਚ ਬੈਠ ਗਿਆ, ਤੇ ਉੱਪਰ ਅੱਗੇ ਉੱਪਰ ਅੰਮ੍ਰਿਤ ਛਕਾਇਆ ਜਾਂਦਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤੇ ਜਦੋਂ ਪੰਜ ਪਿਆਰੇ ਨੇ ਪੁੱਛਿਆ, ਨਾਮ ਲਿਖੇ, ਬੱਚੇ ਦੀ ਉਮਰ ਪੁੱਛੀ 12 ਸਾਲ, ਤੇ ਬੱਚੇ ਨੂੰ ਪੁੱਛਦੇ, ਬੇਟਾ ਤੂੰ ਨਿਤਨੇਮ ਕਰ ਲਏਗਾ, ਰਹਿਤ ਰੱਖ ਲਏਗਾ, ਤੇਰੇ ਨਾਲ ਕੌਣ ਆਇਆ, ਤੇਰੇ ਮਾਤਾ ਪਿਤਾ ਕਿੱਥੇ ਆ? ਕਹਿੰਦੇ ਮੇਰੇ ਪਿਤਾ ਜੀ ਨਾਲ ਆਏ ਆ, ਮੇਰੇ ਪਿਤਾ ਜੀ ਨਾਲ ਆਏ ਆ। ਕਹਿੰਦੇ ਬੁਲਾ ਕੇ ਲਿਆਓ। ਤੇ ਪ੍ਰਿੰਸੀਪਲ ਸਾਹਿਬ ਹਰਭਜਨ ਸਿੰਘ ਜੀ ਉੱਪਰ ਗਏ। ਪੰਜ ਪਿਆਰੇ ਸਿੰਘ ਸਾਹਿਬ ਪੁੱਛਦੇ ਆ, ਤੁਹਾਡਾ ਬੇਟਾ? ਕਹਿੰਦੇ ਹਾਂ। ਕਹਿਣ ਲੱਗੇ ਇਹ ਰਹਿਤ ਰੱਖ ਸਕਦਾ ਹੈ? ਕਹਿਣ ਲੱਗੇ ਹੁਣ ਇਹ ਮੇਰਾ ਪੁੱਤਰ ਨਹੀਂ ਰਹੇਗਾ, ਹੁਣ ਰਹਿਤ ਤਾਂ ਉਹਦਾ ਪੁੱਤਰ ਬਣ ਜਾਏਗਾ ਨਾ, ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਤੇ ਅਨੰਦਪੁਰ ਸਾਹਿਬ ਦਾ ਵਾਸੀ, ਰਹਿਤ ਤਾਂ ਫਿਰ ਉਹਨੇ ਰਖਵਾਈ ਲੈਣੀ ਨਾ ਜਦੋਂ ਉਹਦਾ ਬਣ ਗਿਆ। ਜਿੱਦਣ ਸਾਨੂੰ ਭਰੋਸਾ ਆ ਗਿਆ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਉੱਥੇ, ਜਪ ਸਾਹਿਬ ਪੜ੍ਹਦੇ ਹਾਂ, ਕਾਰਨ ਕੁਨਿੰਦ ਹੈ, ਇਹ ਕਾਰਨ ਸਭ ਕੁਝ ਕਰਨ ਵਾਲਾ ਉਹ ਸਮਰੱਥ ਪਰਮਾਤਮਾ ਵਾਹਿਗੁਰੂ ਹੈ। ਜਦੋਂ ਸਾਨੂੰ ਉੱਤੇ ਭਰੋਸਾ ਆਏਗਾ, ਸਾਨੂੰ ਉਹਦੇ ਉੱਪਰ ਵਿਸ਼ਵਾਸ ਆਏਗਾ, ਸਾਧ ਸੰਗਤ ਜੀ ਉਹਨੇ ਸਾਨੂੰ ਬਹੁਤ ਰਹਿਮਤਾਂ ਦੇ ਨਾਲ ਨਵਾਜਿਆ ਕਲਗੀਧਰ ਪਾਤਸ਼ਾਹ ਨੇ।
ਸਾਨੂੰ ਕੋਈ ਐਸਾ ਨਹੀਂ ਕਿ ਜੇ ਗੁਰੂ, ਕਈ ਲੋਕ ਕਹਿੰਦੇ ਗੁਰੂ ਪਾਤਸ਼ਾਹ ਮਹਾਰਾਜ, ਹੁਣ ਕਲਗੀ ਦੇ ਵਿੱਚ ਵੀ ਹੀਰੇ ਲੱਗੇ ਸੀ ਗੁਰੂ ਸਾਹਿਬ ਦੇ, ਤੀਰਾਂ ਨੂੰ ਵੀ ਸੋਨਾ ਲੱਗਾ ਹੁੰਦਾ ਸੀ। ਜੇ ਹੁਣ ਗੁਰੂ ਪਾਤਸ਼ਾਹ ਸੋਚਦੇ ਸਰਬ ਲੋਹ ਦਾ ਬਾਟਾ ਰਹਿਣ ਦਿਓ, ਉਹ ਤਾਂ ਸੋਨੇ ਦਾ ਵੀ ਬਣਾ ਸਕਦੇ ਸੀ, ਉਹਦੇ ਉੱਪਰ ਹੀਰੇ ਵੀ ਲਾ ਸਕਦੇ ਸੀ। ਫਿਰ ਅੰਮ੍ਰਿਤ ਅਮੀਰਾਂ ਦੇ ਕੋਲ ਹੋਣਾ ਸੀ, ਗਰੀਬਾਂ ਕੋਲ ਨਹੀਂ ਹੋਣਾ ਸੀ। ਸਤਿਗੁਰ ਨੇ ਇਸ ਮਮਤਾ ਨੂੰ ਤਾਂ ਸਿੱਖਾਂ ਤੋਂ ਦੂਰ ਕਰ ਦਿੱਤਾ। ਤੁਸੀਂ ਬਚਪਨ ਦਾ ਇਤਿਹਾਸ ਪੜ੍ਹ ਲਓ ਤੇ ਆਖਰੀ ਸਮੇਂ ਦਾ ਇਤਿਹਾਸ ਪੜ੍ਹ ਲਓ। ਬਚਪਨ ਦਾ ਇਤਿਹਾਸ ਪਟਨਾ ਸਾਹਿਬ, ਉੱਥੇ ਕੰਗਣ ਗੰਗਾ ਦੇ ਵਿੱਚ ਸਿੱਟੇ, ਇੱਥੇ ਗੋਦਾਵਰੀ ਦੇ ਵਿੱਚ ਨਗੀਨਾ ਵੀ ਸਿੱਟਿਆ ਤੇ ਹੀਰਾ ਵੀ ਸਿੱਟਿਆ। ਕਹਿੰਦੇ ਮੇਰੇ ਇਹਨਾਂ ਹੀਰਿਆਂ ਦੇ ਹੁੰਦਿਆਂ ਮੈਨੂੰ ਦੂਸਰੇ ਹੀਰਿਆਂ ਦੀ ਜ਼ਰੂਰਤ ਨਹੀਂ। ਸਾਡੇ ਉੱਪਰ ਇੰਨਾ ਮਾਣ ਕੀਤਾ ਕਲਗੀਧਰ ਪਾਤਸ਼ਾਹ ਨੇ। ਸਤਿਗੁਰੂ ਕਿਰਪਾ ਕਰਨ, ਜਿੰਨਾ ਸਮਾਂ ਮਿਲਿਆ ਸੀ ਓਨਾ ਸਮਾਪਤ ਹੈ। ਆਪਦੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੇਰਾ ਸੁਭਾਅ ਜਾਣਦੇ ਹੀ ਹੋ, ਫਤਿਹ ਜਿੰਨੇ ਤੱਕ ਨਹੀਂ ਬੁਲਾਓਗੇ, ਕਿਉਂਕਿ ਅਸੀਂ ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਦੋ ਚੀਜ਼ਾਂ ਹੁੰਦੀਆਂ ਸੀ, ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਇੱਕ ਤਾਂ ਸਿਮਰਨ ਹੈ ਫਤਿਹ ਦੇ ਵਿੱਚ, ਇੱਕ ਸਮਰਪਣ ਹੈ। ਫਤਿਹ ਦੇ ਵਿੱਚ ਇੱਕ ਸਿਮਰਨ ਹੈ ਤੇ ਇੱਕ ਸਮਰਪਣ ਹੈ। ਜਦੋਂ ਅਸੀਂ ਵਾਹਿਗੁਰੂ ਬੋਲਦੇ ਹਾਂ ਸਿਮਰਨ ਹੈ, ਜਦੋਂ ਬੋਲਦੇ ਹਾਂ ਜੀ ਕਾ ਖਾਲਸਾ, ਇਹ ਕੀ ਹੈ? ਸਮਰਪਣ ਹੈ। ਜਦੋਂ ਵਾਹਿਗੁਰੂ ਬੋਲਦੇ ਹਾਂ ਜੀ ਕੀ ਫਤਿਹ, ਇਹ ਵੀ ਸਮਰਪਣ ਹੈ। ਤੁਹਾਡਾ ਸਿਮਰਨ ਵੀ ਹੋਏਗਾ, ਸਾਡਾ ਸਮਰਪਣ। ਜਿੰਨੇ ਬੈਠੇ ਹੋ ਇੱਕ ਵਾਰੀ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।